ਮਾਛੀਵਾੜਾ ਨੇੜੇ ਵਗਦੇ ਸਤਲੁਜ ਦਰਿਆ ਦਾ ਨਾਜ਼ੁਕ ਸਥਾਨ ਪਿੰਡ ਧੁੱਲੇਵਾਲ ਦੇ ਧੂਸੀ ਬੰਦ ਦਾ ਅੱਜ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਵੱਲੋਂ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪਿੰਡਾਂ ਦੀਆਂ ਔਰਤਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਹੌਸਲਾ ਦਿੰਦਾ ਕਿਹਾ ਕਿ ਸਤਲੁਜ ਦਰਿਆ ਕਿਨਾਰੇ ਵਸੇ ਪਿੰਡ ਦੇ ਲੋਕਾਂ ਦੀ ਜਾਨ ਮਾਲ ਰੱਖਿਆ ਦੇ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅਲਰਟ ਤੇ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਹਨ।
ਤੁਸੀਂ ਆਏ ਹੋ ਅੱਜ ਸਤਲੁਜ ਦਰਿਆ ਤੁਸੀਂ ਬੰਦ ਤੋਂ, ਕਿੱਦਾਂ ਦੇ ਹਾਲਾਤ ਲੱਗੇ ਨੇ ਅੱਜ?
ਅੱਜ ਇੱਥੇ ਪਾਣੀ ਦਾ ਲੈਵਲ ਥੋੜਾ ਕੱਲ ਨਾਲੋਂ ਘਟਿਆ ਹੈਗਾ ਤੇ ਬਚਾਵ ਹੈਗਾ ਤੇ ਬਚਾਵ ਦਾ ਉੱਦਾਂ ਵੀ ਕੰਮ ਚੱਲ ਰਿਹਾ ਹੈ ਤੇ ਜਿੱਥੇ ਵੀ ਕੁਝ ਵੀਕ ਪੁਆਇੰਟ ਸੀਗੇ, ਉਹਨਾਂ ਨੂੰ ਪਿੰਡ ਵਾਲੇ ਨੇ ਤੇ ਬਾਕੀ ਮਹਿਕਮੇ ਨੇ ਸਾਰਿਆਂ ਨੇ ਮਿਲ ਕੇ ਹੀ ਉਹਨੂੰ ਸਟਰੈਂਥਨ ਕੀਤਾ ਹੈ ਤਾਂ ਕਿ ਕੋਈ ਵੀ ਵੀਕ ਪੁਆਇੰਟ ਨਾ ਰਹੇ ਜਿੱਥੋਂ ਪਾਣੀ ਅੰਦਰ ਆ ਸਕੇ। ਤੇ ਅੱਗੇ ਵੀ ਕੱਲ ਡੀਸੀ ਸਾਹਿਬ ਵੀ ਇੱਥੇ ਕਾਫੀ ਦੇਰ ਲਾ ਕੇ ਗਏ, ਉਹ ਵੀ ਕਲੋਜ਼ਲੀ ਸਾਰੀ ਚੀਜ਼ ਦੇਖ ਰਹੇ ਤੇ ਅੱਗੇ ਰੋਪੜ ਜ਼ਿਲ੍ਹੇ ਨਾਲ ਵੀ ਐਡਮਿਨਿਸਟ੍ਰੇਸ਼ਨ ਦਾ ਪੂਰਾ ਟਾਈ ਅਪ ਹੈਗਾ ਕਿ ਉੱਥੋਂ ਅਗਰ ਨੰਗਲ ਡੈਮ ਤੋਂ ਪਾਣੀ ਜਿਵੇਂ ਜਿਵੇਂ ਵੀ ਛੱਡਿਆ ਜਾਂਦਾ ਹੈਗਾ, ਅਕੋਰਡਿੰਗਲੀ ਫਿਰ ਅੱਗੇ ਦੇ ਰਾਹਤ ਕਾਰਜ ਚੱਲਦੇ ਰਹਿਣਗੇ ਤੇ presently everything is under control ਤੇ ਸਾਰਾ ਠੀਕ ਹੈਗਾ।
ਕੁਛ ਅਫਵਾਹ ਫੈਲੀਆਂ ਨੇ ਵੀ ਤੁਸੀਂ ਬੰਨ ਕੋਈ ਟੁੱਟ ਰਿਹਾ ਜੀ, ਕੋਈ ਫੋਨ ਆ ਰਿਹਾ ਬਾਹਰੋਂ ਜੀ, ਇਹੋ ਜਿਹੀ ਕੋਈ ਪੋਜੀਸ਼ਨ ਲੱਗ ਰਹੀ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਜ਼ਿਲ੍ਹੇ ਦੀ ਜੀ?
ਨਹੀਂ ਨਹੀਂ, ਖੰਨਾ ਦੇ ਵਿੱਚ ਕਿਉਂਕਿ ਮਾਛੀਵਾੜਾ ਦਾ ਹੀ ਏਰੀਆ ਹੈਗਾ ਜੋ ਦਰਿਆ ਦੇ ਨਾਲ ਨਾਲ ਲੱਗਦਾ ਹੈਗਾ, ਕਿਤੇ ਵੀ ਇੱਦਾਂ ਦਾ ਕੋਈ ਵੀ ਇਨਸੀਡੈਂਟ ਨਹੀਂ ਹੋਇਆ ਜਿੱਥੇ ਬੰਨ ਟੁੱਟਿਆ ਹੋਏ ਤੇ ਜਿੱਥੇ ਵੀ ਪਾਣੀ ਆਇਆ ਹੋਏ ਤੇ ਸਾਰੀ ਚੀਜ਼ ਅੰਡਰ ਕੰਟਰੋਲ ਹੈ ਤੇ ਲੇਕਿਨ ਸਾਰੀ ਸਿਚੁਏਸ਼ਨ ਨੂੰ ਕਲੋਜ਼ਲੀ ਐਡਮਿਨਿਸਟ੍ਰੇਸ਼ਨ ਖੰਨਾ ਦੀ ਵੀ ਤੇ ਖੰਨਾ ਪੁਲਿਸ ਵੀ ਤੇ ਰੋਪੜ ਪੁਲਿਸ ਤੇ ਰੋਪੜ ਐਡਮਿਨਿਸਟ੍ਰੇਸ਼ਨ ਦਾ ਨਾਲ ਵੀ ਸਾਡਾ ਟਾਈ ਅਪ ਹੈਗਾ ਤੇ ਜਿਵੇਂ ਦੀ ਵੀ ਸਿਚੁਏਸ਼ਨ ਹੁੰਦੀ, ਲੋਕਾਂ ਨੂੰ ਐਕਚੁਅਲ ਪੋਜੀਸ਼ਨ ਹੀ ਦੱਸੀ ਜਾਏਗੀ ਤੇ ਜੋ ਨੈਸੈਸਰੀ ਐਕਸ਼ਨ ਉਹ ਵੀ ਲਿੱਤਾ ਜਾਏਗਾ।
ਫਿਲਹਾਲ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ।
Thank.
Thank you ਜੀ।
ਜੇਈ ਜਸਮੀਨ ਸਿੰਘ, ਡਰੇਨੇਜ ਡਿਪਾਰਟਮੈਂਟ ਜੀ।
ਜੇ ਗੱਲ ਕਰੀਏ, ਕੀ ਹੈਗਾ ਜੀ ਹਾਲਾਤ ਜਿਹੜੇ ਹੁਣ ਤਾਜ਼ਾ ਹਾਲਾਤ?
ਹਾਲਾਤ ਜੀ ਬਿਲਕੁਲ ਕੰਟਰੋਲਡ ਨੇ ਜੀ। ਕੱਲ ਪਾਣੀ ਥੋੜਾ ਜਿਹਾ ਵਧਿਆ ਸੀ ਜੀ, 1.5 ਲੱਖ ਹੋਇਆ, 1.25 ਲੱਖ ਦੇ ਨੇੜੇ ਤੇੜੇ ਹੋਇਆ ਸੀ ਜੀ। ਹੁਣ ਮੌਜੂਦਾ 70,000 ਕਿਊਸਕ ਚੱਲ ਰਿਹਾ ਜੀ। ਬਿਲਕੁਲ ਸੇਫ ਹੈ ਜੀ ਧੁੱਲੇ।
ਧੁੱਲੇਵਾਲ ਤੋਂ ਲੈ ਕੇ ਜਿੱਥੇ ਜਿਹੜਾ ਏਰੀਏ ਚੱਲ ਰਹੇ ਸੀਗੇ, ਸਾਰੇ ਸੇਫ ਹੋ ਗਏ ਜੀ?
ਸਾਰੇ ਸੇਫ ਹੈ ਜੀ।
ਤੇ ਕਿੰਨੀ ਕੁ ਲੇਬਰ ਜਿਹੜੀ ਲੱਗੀ ਹੋਈ ਇੱਥੇ ਕੰਮ ਕਰ ਰਹੀ ਹੈ?
ਐਕਚੁਅਲੀ ਲੇਬਰ ਪਰਸੋਂ ਸਾਡੀ ਲਗਭਗ 100 ਬੰਦਾ ਲੱਗਿਆ ਸੀ ਜੀ। ਕੱਲ ਬਰਸਾਤ ਹੋਣ ਕਰਕੇ ਸ਼ੋਰਟੇਜ ਆ ਗਈ ਸੀ ਲੇਬਰ ਦੀ, ਪਰ ਸਾਡੀ ਲੇਬਰ ਨਾਲ ਦੀ ਨਾਲ ਪਲੱਗ ਕਰੀ ਗਈ ਸੀ। ਇਸ ਟਾਈਮ ਥੋੜੀ ਸਾਨੂੰ ਲੇਬਰ ਦੀ ਆਏ ਆ, ਸਾਡੇ ਨੀਚੇ ਮੱਤੇ ਬੜੇ ਥੋੜੀ ਜਿਹੀ ਢਾਹ ਲੱਗੀ ਹੋਈ ਹੈ ਜੀ। ਥੋੜੀ ਜਿਹੀ ਲੇਬਰ ਟੁੱਟਵੀਂ ਅਸੀਂ ਲਗਾ ਰਹੇ ਹਾਂ ਜੀ। ਥੋੜਾ ਜਿਹਾ ਉੱਧਰ ਮਤਲਬ ਵੀ ਪ੍ਰਬੰਧ ਹੋ ਜਾਣ ਤੇ ਇੱਥੇ ਬਾਕੀ ਜੰਗੀ ਪੱਧਰ ਤੇ ਚੱਲ ਰਿਹਾ ਜੀ ਕੰਮ।
ਠੀਕ ਹੈ।
ਜੇ ਗੱਲ ਕਰੀਏ ਆਪਣੇ ਪਿੰਡ ਫਸਿਆਂ ਦੀ, ਚਮਕੌਰ ਸਾਹਿਬ ਦੇ ਵਿੱਚ ਪੈਂਦਾ, ਤੇ ਇੱਕ ਦੌਦਪੁਰ, ਉਹਨਾਂ ਦੇ ਹਾਲਾਤ ਕਿਵੇਂ ਨੇ? ਕਈ ਜਗ੍ਹਾ ਕਹਿੰਦੇ
ਉਹਨਾਂ ਦੇ ਵੀ ਹਜੇ ਕੰਟਰੋਲਡ ਨੇ ਜੀ। ਉਹਨਾਂ ਦੇ ਮਤਲਬ ਜੋ ਜੀ ਸਾਹਿਬ ਨੇ ਉਹਨਾਂ ਦੇ ਇਨ ਟੱਚ ਜੇ ਜੀ ਅਸੀਂ, ਤੇ ਉਹ ਨਾਲ ਦੀ ਨਾਲ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਆ ਜੀ। ਜਦੋਂ ਵੀ ਕੋਈ ਕ੍ਰਿਟੀਕਲ ਸਿਚੁਏਸ਼ਨ ਆਏਗੀ ਜੀ, ਉਹ ਸਾਨੂੰ ਇੰਟੀਮੇਟ ਕਰ ਦੇਣਗੇ ਤੇ ਅਸੀਂ ਪਹੁੰਚਾ।
ਜਿਵੇਂ ਪਿੰਡ ਦੇ ਵਿੱਚ ਡਰ ਦਾ ਵੀ ਮਾਹੌਲ ਪੈਦਾ ਹੋ ਜਾਂਦਾ ਵੀ ਹੜ੍ਹ ਦੇ ਆਉਣ ਦੀ ਸੰਭਾਵਨਾ ਹੈ, ਤੇ ਪਿੰਡ ਵਾਸੀਆਂ ਨੂੰ ਸੁਨੇਹਾ ਕੀ ਦੇ ਰਹੇ ਹੋ ਵੀ ਕਿਸ
ਉਹਨਾਂ ਨੂੰ ਸੁਨੇਹਾ ਇਹੀ ਹੈ ਜੀ, ਮਤਲਬ ਵੀ ਅਫਵਾਹਾਂ ਤੋਂ ਬਚਣ ਜੀ। ਪ੍ਰਸ਼ਾਸਨ ਆਪਣੇ ਪੂਰਾ ਜ਼ੋਰ ਲਗਾ ਰਿਹਾ ਜੀ ਤੇ ਕੋਈ ਇਹੋ ਜਿਹੀ ਹਾਲ ਦੀ ਘੜੀ ਕੋਈ ਇਹੋ ਜਿਹੀ ਸਿਚੁਏਸ਼ਨ ਹੈ ਨਹੀਂ ਗੀ ਜਿਸ ਤੋਂ ਆਪਾਂ ਘਬਰਾਇਆ ਜਾ ਸਕੇ।